ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਤਾਂ ਐਸਐਸਪੀ ਨੂੰ ਤਕਰੀਬਨ ਕੱਲ੍ਹ ਵੀ ਮਿਲ ਕੇ ਗਏ ਸੀ, ਪਰਸੋਂ ਵੀ ਮਿਲੇ ਸੀਗੇ, ਕਿਉਂਕਿ ਆਪਾਂ ਦਰਖਾਸਤ ਦਿੱਤੀ ਸੀ, ਤੁਸੀਂ ਸਾਰਿਆਂ ਨੂੰ ਪਤਾ ਹੀ ਹੈ, ਮੀਡੀਆ ਨਾਲ ਸੀਗਾ ਜਦੋਂ ਅਸੀਂ ਦਰਖਾਸਤ ਦੇਣ ਆਏ ਸੀਗੇ। ਪਰ ਅੱਜ ਇੱਕ ਸਤਿਕਾਰ ਕਮੇਟੀ ਜਾਂ ਨਗਰ ਨਿਵਾਸੀਆਂ ਨੇ ਆਪਣੇ ਵੱਲੋਂ ਤੌਰ ਤੇ ਵੀ ਜਿਹੜੀ ਇੱਕ ਅੱਜ ਦਰਖਾਸਤ ਦਿੱਤੀ ਹੈ, ਤੇ ਇਹਨਾਂ ਦੇ ਨਾਲ ਵੀ ਅਸੀਂ ਐਸਐਸਪੀ ਨੂੰ ਮਿਲੇ ਆ ਵੀ ਕੀ ਬੋਲਦਾ ਹੈ, ਤੇ ਕਿਉਂਕਿ ਉਹਦੇ ਦੀ ਭਾਸ਼ਾ ਕੁਝ ਹੋਰ ਸੀਗੀ ਤੇ ਅਸੀਂ ਇਹ ਵੇਖਣਾ ਚਾਹੁੰਦੇ ਸੀ ਵੀ ਅੱਜ ਦੀ ਭਾਸ਼ਾ ਬਦਲਦੀ ਹੈ ਜਾਂ ਕੀ ਕਹਿੰਦਾ ਹੈ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਉਹਦੇ ਕਿਸ ਲਹਿਜੇ ਦੇ ਵਿੱਚ ਉਹ ਗੱਲ ਕਰ ਰਿਹਾ ਸੀ ਐਸਪੀ ਸਾਹਿਬ। ਤੇ ਇਸ ਸਾਰੀ ਜਿਹੜੀ ਆ ਕੁੱਤੀ ਆ ਚੋਰਾਂ ਦੇ ਨਾਲ ਰਲੀ ਹੋਈ ਹੋਈ ਆ, ਤੇ ਨਹੀਂ ਤਾਂ ਸਾਧ ਭੱਜ ਨਹੀਂ ਸਕਦਾ ਸੀਗਾ, ਕਿਉਂਕਿ ਜਦੋਂ ਵੀਡੀਓ ਇਹਨਾਂ ਕੋਲੇ ਪਹੁੰਚ ਗਈ ਸੀ ਤਾਂ ਨਹੀਂ ਭੱਜ ਸਕਦਾ ਸੀਗਾ। ਹੁਣ ਗ੍ਰਿਫਤਾਰੀ ਦੀ ਗੱਲ ਕਰਦੇ ਆ ਵੀ ਗ੍ਰਿਫਤਾਰੀ ਉਹਦੀ ਸਾਧ ਦੀ ਹੋਣੀ ਚਾਹੀਦੀ ਆ, ਤੇ ਇਹ ਪ੍ਰਸ਼ਾਸਨ ਜੇਕਰ ਉਦਮ ਕਰੇ ਤਾਂ ਜਿੰਨੇ ਵੀ ਉਹਦੇ ਚੇਲੇ ਚਪਟੇ ਆ ਜਿਹੜੇ ਡੇਰੇ ਦੇ ਵਿੱਚ ਬੈਠੇ ਆ, ਉਹਨਾਂ ਸਾਰਿਆਂ ਦੀ ਨੂੰ ਸੱਦਣ ਬੁਲਾਉਣ, ਉਹਨਾਂ ਦੀ ਤਫਤੀਸ਼ ਕਰਨ ਤੇ ਸਾਰੇ ਡੇਰੇ ਦੀ ਪੂਰਨ ਤੌਰ ਤੇ ਇਨਕੁਆਇਰੀ ਹੋਵੇ ਤਾਂ ਪਤਾ ਲੱਗ ਸਕਦਾ ਵੀ ਸਾਧ ਵੀ ਕਿੱਥੇ ਆ, ਤੇ ਜਿਹੜੀ ਉਹ ਲੜਕੀ ਆ ਉਹਦਾ ਵੀ ਪਤਾ ਲੱਗ ਸਕਦਾ ਵੀ ਉਹ ਕੌਣ ਆ। ਪਰ ਚਾਹੇ ਉਹ ਮਰਜ਼ੀ ਦੇ ਨਾਲ ਆਈ ਆ, ਚਾਹੇ ਜਿਵੇਂ ਵੀ ਮਰਜ਼ੀ ਆ, ਉਹ ਸਾਹਮਣੇ ਆ ਸਕਦੀ ਆ। ਪਹਿਲੀ ਗੱਲ, ਸਭ ਤੋਂ ਪਹਿਲੀ ਗੱਲ ਤਾਂ ਜਿਹੜੀ ਮੇਨ ਆ ਉਹ ਸਾਧ ਦੀ ਗ੍ਰਿਫਤਾਰੀ ਆ, ਤੇ ਇਹ ਗੁਰਦੁਆਰਾ ਜਿਹੜਾ ਉਹ ਡੇਰਾ, ਡੇਰੇ ਦੀ ਇਨਕੁਆਇਰੀ ਦੀ ਆ ਵੀ ਉਹਦੀ ਸਾਰੀ ਜਿਹੜੀ ਆ ਤਫਤੀਸ਼ ਕੀਤੀ ਜਾਵੇ। ਉਸ ਤੋਂ ਬਾਅਦ ਜੇ ਤਾਂ ਉਹਦਾ ਕੋਈ ਟਰਸਟ ਬਣਿਆ ਵਾ, ਉਹ ਟਰਸਟ ਦੇ ਜਿਹੜੇ ਮੈਂਬਰ ਆ ਉਹਨਾਂ ਦੀ ਵੀ ਇਨਕੁਆਇਰੀ ਹੋਵੇ। ਮੈਂ ਤਾਂ ਇਹ ਵੀ ਕਹੂੰਗਾ ਵੀ ਆ ਨਗਰ ਵਾਲੇ ਖੜੇ ਨੇ ਤਲਵੰਡੀ ਕਲਾਂ ਦੇ ਜਾਂ ਤਲਵੰਡੀ ਖੁਰਦ ਦੇ ਸਰਪੰਚ ਆ, ਪੰਚਾਇਤ ਆ, ਪਤਵੰਤੇ ਆ, ਵੀ ਜਿਹੜਾ ਉਹ ਡੇਰੇ ਦਾ ਪ੍ਰਬੰਧ ਆ ਇਹਨਾਂ ਨਗਰਾਂ ਦੇ ਹੱਥ ਦੇ ਵਿੱਚ ਹੋਣਾ ਚਾਹੀਦਾ, ਜਿਹੜੇ ਨੇੜੇ ਨੇੜੇ ਨਗਰ ਲੱਗਦੇ ਆ, ਜਿਨ੍ਹਾਂ ਤੋਂ ਰਾਸ਼ਨ ਪਾਣੀ ਉੱਥੇ ਜਾਂਦਾ ਹੈ। ਉਹ ਇਹ ਜਿਹੜੇ ਲੋਕ ਨੇ, ਇਹ ਲੋਕ ਉਹ ਡੇਰੇ ਦਾ ਪ੍ਰਬੰਧ ਚਲਾਉਣ। ਜੇਕਰ ਉੱਥੇ ਬੱਚੇ ਜਿਹੜੇ ਡਰੋਪ ਕੀਤੇ ਹੋਏ ਨੇ ਤਾਂ ਇਹ ਉਹਨਾਂ ਦੀ ਸਾਂਭ ਸੰਭਾਲ ਕਰਨ। ਜਿਹੜਾ ਪ੍ਰਬੰਧ ਯੋਗ ਆ ਉਹ ਸਾਰਾ ਜਿਹੜੇ ਲੋਕਲ ਲੋਕ ਨੇ ਉਹਨਾਂ ਦੇ ਹੱਥ ਦੇ ਵਿੱਚ ਹੋਣਾ ਚਾਹੀਦਾ ਹੈ।
ਭਾਈ, ਕੀ ਮੰਗ ਕਰਦੇ ਹੋ ਗ੍ਰਿਫਤਾਰੀ ਦੇ? ਅਗਰ ਗ੍ਰਿਫਤਾਰੀ ਉਹਨਾਂ ਦੀ ਨਹੀਂ ਹੁੰਦੀ, ਤੁਹਾਡਾ ਕੀ ਅਗਲੀ ਰਣਨੀਤੀ ਹੋਊ?
ਦੇਖੋ ਜੀ, ਸਾਡੀ ਤਾਂ ਇਹ ਆ ਵੀ ਜੇਕਰ ਪ੍ਰਸ਼ਾਸਨ ਉਹਦੀ ਗ੍ਰਿਫਤਾਰੀ ਨਹੀਂ ਕਰਦਾ ਤਾਂ ਹੁਣ ਇਹ ਪਿੰਡ ਵਾਲੇ ਵੀ, ਨਗਰ ਵਾਲੇ ਵੀ ਨਾਲ ਆ, ਇਹਨਾਂ ਦੇ ਨਾਲ ਅਸੀਂ ਸਲਾਹ ਮਸ਼ਵਰਾ ਕਰਾਂਗੇ ਵੀ ਅੱਗੇ ਅਸੀਂ ਕੀ ਕਰਨਾ ਹੈ। ਕਿਉਂਕਿ ਮੈਂ ਤਾਂ ਇਹ ਕਹੂੰਗਾ ਵੀ ਨਗਰ ਵਾਲੇ ਸਾਨੂੰ ਉੱਥੇ ਥੋੜੀ ਜਿਹੀ ਜਗ੍ਹਾ ਛੱਡ ਦੇਣ ਤਾਂ ਅਸੀਂ ਮੋਰਚਾ ਲਾ ਕੇ ਉੱਥੇ ਮੂਹਰੇ ਬਹਿ ਜਾਂਗੇ ਤੇ ਨਾਸੀ ਧੂੰਆਂ ਲਿਆ ਦਾਂਗੇ, ਸਾਡਾ ਦਲ ਪੰਥ ਆਊਗਾ। ਕਿਉਂਕਿ ਅੱਜ ਵੀ ਅਸੀਂ ਥੋੜੇ ਸਿੰਘ ਆਏ ਆ, ਸੀਮਤ ਸਿੰਘ ਆਏ ਆ, ਫੌਜਾਂ ਬਹੁਤ ਨੇ, ਕੋਈ ਚੱਕਰ ਨਹੀਂ, ਅਸੀਂ ਲਿਆ ਕੇ ਉੱਥੇ ਘੋੜੇ ਘੂੜੇ ਬੰਨ੍ਹ ਕੇ ਤੇ ਨਾਸੀ ਧੂੰਆਂ ਲਿਆ ਦਾਂਗੇ ਇਹਨਾਂ ਦੇ ਪ੍ਰਸ਼ਾਸਨ ਦੇ ਵੀ ਉਹਨੂੰ ਸਾਧ ਨੂੰ ਫੜ ਕੇ ਲਿਆਓ, ਤੇ ਲਿਆਉਣਾ ਵੀ ਇਹਨਾਂ ਨੂੰ ਪੈਣਾ ਹੈ। ਤੇ ਇਹ ਹੋ ਤਾਂ ਸਕਦਾ ਹੈ ਜੇ ਨਗਰ ਵਾਲੇ ਸਹਿਯੋਗ ਦੇਣ, ਕਿਉਂਕਿ ਜੇ ਨਗਰ ਵਾਲੇ ਵੀ ਕੋਈ ਇੱਧਰ ਨੂੰ ਮੂੰਹ ਕਰਕੇ ਖੜ ਜੇ, ਕੋਈ ਉੱਧਰ ਨੂੰ ਕਰਕੇ, ਕੋਈ ਪਿੱਛੇ ਜਾ ਕੇ ਖੜ ਜੇ, ਐਂ ਤਾਂ ਨਹੀਂ ਕਰ ਸਕਦੇ ਤੇ ਐਂ ਇਕੱਲੇ ਲੜ ਵੀ ਨਹੀਂ ਸਕਦੇਗੇ। ਕਿਉਂਕਿ ਪਹਿਲਾਂ ਵੀ 2007 'ਚ ਵੀ ਇਹਨਾਂ ਨੇ ਲੜਾਈ ਲੜੀ ਆ, ਇਹਨਾਂ ਦੇ ਕੁੱਟ ਵੀ ਪਈ ਆ, ਪਰਚੇ ਵੀ ਇਹਨਾਂ ਤੇ ਹੋਇਆ, ਸਾਰਾ ਕੁਝ ਇਹਨਾਂ ਤੇ ਹੋਇਆ। ਫੌਜ ਤੋਂ ਬਗੈਰ ਮੋਰਚਾ ਫਤਿਹ ਨਹੀਂ ਹੋ ਸਕਦਾਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਤੇ ਮੇਰੇ ਨਾਲ ਮੋਹਨ ਸਿੰਘ ਬੰਸ਼ੀਪੁਰਾ ਸਾਡੇ ਸੀਨੀਅਰ ਜਥੇਦਾਰ ਜੀ ਤੇ ਮਕੰਦ ਸਿੰਘ ਜੀ ਤੇ ਹੋਰ ਸਾਡੇ ਸਿੰਘ। ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਜੀ, ਉਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਸਾਡੀ ਗੱਲਬਾਤ ਸੁਣੀ ਆ ਤੇ ਭਰੋਸਾ ਸਾਨੂੰ ਦਵਾਇਆ ਹੈ ਕਿ ਇਸ ਮੁੱਦੇ ਦੇ ਉੱਪਰ ਡੂੰਘਾਈ ਨਾਲ ਜਾਂਚ ਉਹ ਕਰਨਗੇ ਤੇ ਦੋਸ਼ੀ ਦੇ ਖਿਲਾਫ ਜੋ ਸਖਤ ਕਾਰਵਾਈ ਆ ਉਹ ਮਤਲਬ ਹੋ ਵੀ ਗਈ ਆ ਤੇ ਅੱਗੇ ਵੀ ਜਾਂਚ ਸਾਡੀ ਮੰਗ ਆ ਕਿ ਕੀ ਪਤਾ ਮੇਬੀ ਇਹਨੇ ਕੋਈ ਪਿੱਛੇ ਵੀ ਕੋਈ ਇਹੋ ਜਿਹੇ ਕਾਂਡ ਕੀਤੇ ਹੋਣ, ਸਾਰੇ ਇਹਦੇ ਜਿਹੜੇ ਮਗਰਲੇ ਅੱਗੇ ਪਿੱਛੇ ਵਾਲੇ ਵੀ ਕੋਈ ਕਾਂਡ ਉਹ ਵੈਰੀਫਾਈ ਕੀਤੇ ਜਾਣ ਤੇ ਪਲੱਸ ਨਾਲ ਜਿਹੜਾ ਇਹਨੇ ਉਹ ਕੋਈ ਬੱਚੇ ਅਡਾਪਟ ਦਾ ਉਹ ਚਲਾ ਰੱਖਿਆ ਵੀ ਉੱਥੇ ਵੀ ਇਹ ਅਸ਼ਲੀਲ ਬੰਦੇ ਦਾ ਕੀ ਵਸਾਹ ਆ ਵੀ ਇਹਦੀਆਂ ਕੀ ਕਰਤੂਤਾਂ ਹੋਣਗੀਆਂ। ਅਸੀਂ ਉਹ ਵੀ ਮੰਗ ਕੀਤੀ ਆ ਵੀ ਇਹਦੀ ਉਹ ਕੀਤੀ ਜਾਵੇ ਪ੍ਰਸ਼ਾਸਨ ਤੋਂ।
ਇੱਕ ਪਰਚਾ ਦਰਜ ਹੋਣ ਬਾਰੇ ਪਤਾ ਲੱਗਿਆ ਵੀ ਦਾਖਾ ਥਾਣੇ ਪਰਚਾ ਦਰਜ ਹੋਇਆ ਵਾ, ਵੀ ਉਹਦੇ ਬਾਰੇ ਪੂਰਾ ਅੱਗੇ ਨਹੀਂ ਦੱਸ ਰਹੇ ਉਹ ਕੀ ਮਾਮਲਾ।
ਭਾਈ ਆਪਣੇ
ਦੇਖੋ, ਆਪਾਂ ਦਾਖਾ ਥਾਣਾ ਮੁਖੀ ਜਿਹੜੇ ਹੈਗੇ ਐਸਐਚਓ ਉਹਨਾਂ ਤੋਂ ਪਤਾ ਕਰ ਲਾਂਗੇ। ਪਰਚਾ ਦਰਜ ਹੋ ਗਿਆ ਤਾਂ ਬਹੁਤ ਵਧੀਆ ਗੱਲ ਆ ਤੇ ਕਿਸ ਤਰ੍ਹਾਂ ਨਾਲ ਕਿਵੇਂ ਹੋਇਆ ਉਹਦੀ ਲੀਗਲ ਜਿਹੜੀ ਪੈਰਵਾਈ ਆਪਾਂ ਉਹ ਕਰਾਂਗੇ ਜਥੇਬੰਦੀਆਂ ਰਲ ਕੇ ਸਾਂਝੇ ਤੌਰ ਤੇ।
ਪੰਜ ਬੰਦੇ ਅਵੇਲੇਬਲ ਹੋਏ ਆ ਜੀ, ਉਹ ਕਿਹੜੇ ਕਿਹੜੇ ਆ, ਕਿਹੜੇ ਕਿਹੜੇ ਪਿੰਡਾਂ ਦੇ ਹੈਗੇ ਆ ਉਹਦੇ ਵਿੱਚ?
ਪੰਜ ਬੰਦੇ ਸਾਡੇ ਹੈਗੇ ਨੇ ਜੀ, ਇੱਕ ਤਾਂ ਦਾਸ, ਅੱਛਾ ਨਹੀਂ ਉਹਨਾਂ ਦੇ ਬਾਰੇ ਮੈਨੂੰ ਨਹੀਂ ਪਤਾ, ਇੱਕ shankranand ਬਾਰੇ ਤਾਂ ਪਤਾ ਜੀ ਜਿਹੜਾ ਮੁਖੀ ਹੈਗਾ ਵੀ ਉਹਦੇ ਤੇ ਹੋਇਆ।
ਨਹੀਂ, ਜਿਹਨਾਂ ਤੋਂ ਪਰਚਾ ਦਰਜ ਹੋਇਆ ਜੀ। ਉਹ 'ਚ ਇੱਕ ਲੇਡੀਜ਼ ਵੀ ਬੋਲਣੀ।
ਦੇਖੋ ਬੇਸਿਕਲੀ ਬੜਾ ਇਹ ਮੰਦੇ ਭਾਗ ਆ ਸਾਡੇ ਪੰਜਾਬ ਦੀ, ਮੈਂ ਕਹੂੰਗਾ ਦੁੱਖ ਤੋਂ ਤਰਾਸਦੀ ਆ ਇਹ। ਪਹਿਲਾਂ ਸਾਡੇ ਲੋਕ ਦੇਖੋ ਭਟਕੇ ਹੋਏ, ਉਹ ਡੇਰਾ ਸਰਸਾ ਮੁਖੀ ਉਹਦੇ ਦੇਖੋ ਕਿੰਨੇ ਆਪਾਂ ਸਾਰਾ ਕੁਝ ਦੇਖਿਆ ਸਾਰਿਆਂ ਨੇ। ਫਿਰ ਆ ਸਾਡੇ ਇੱਥੇ ਨੇੜੇ ਇੱਕ ਨਹਿਰ ਟੱਪ ਕੇ ਜਾਂਦੇ ਇੱਕ ਚਰਨ ਘਾਟ ਵਾਲਾ ਹੈਗਾ ਵਾ ਉਹ ਬਲਜਿੰਦਰ ਸਿੰਘ, ਉਹਦੀਆਂ ਕਰਤੂਤਾਂ ਗੁੱਝੀਆਂ ਨਹੀਂ ਰਹੀਆਂ। ਫਿਰ ਹੋਰ ਇੱਧਰ ਉੱਧਰ ਤੋਂ ਕਰਕੇ ਹੁਣ ਇਹ ਸਾਧ ਨੇ ਵੀ ਇਹਨੇ ਵੀ ਚੰਦ ਚਾੜਤਾ ਵਾ। ਸੋ ਮੈਂ ਇਹਦੇ ਵਿੱਚ ਸਭ ਤੋਂ ਵੱਡਾ ਦੋਸ਼ੀ ਮੰਨਦਾ ਪਬਲਿਕ ਨੂੰ, ਲੋਕਾਂ ਨੂੰ, ਕਿ ਇਹੋ ਜਿਹੇ ਜਿਹੜੇ ਮਤਲਬ ਲੁੱਚੇ ਗੰਦੇ ਸਾਧ ਨੇ ਇਹਨਾਂ ਦੇ ਪੈਰ ਧੋ ਧੋ ਨਾ ਪੀਓ, ਇਹਨਾਂ ਦੇ ਖੁੰਡੜੇ ਧੋ ਧੋ ਨਾ ਪੀਓ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਗੱਦੀ ਦਿੱਤੀ ਆ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਤਾਂ ਆਪਾਂ ਕੇਵਲ ਤੇ ਕੇਵਲ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ ਤੇ ਇੱਕ ਸਾਫ਼ ਸੁਥਰਾ ਜੀਵਨ ਸ਼ੈਲੀ ਗੁਰੂ ਪਾਤਸ਼ਾਹ ਦੇ ਦਰਸਾਏ ਹੋਏ ਮੁਤਾਬਕ ਆਪਾਂ ਜੋ ਕਿ ਉਹ ਕਰੀਏ, ਕਿ ਨਾ ਕਿ ਮਤਲਬ ਇਹੋ ਜਿਹੇ ਲੋਕਾਂ ਨੂੰ ਆਪਾਂ ਮਤਲਬ ਆਮ ਲੋਕ ਦੋਸ਼ੀ ਨੇ। ਜਦੋਂ ਇਹੋ ਜਿਹੇ ਡੇਰਾ ਮੁਖੀ ਕੋਲ ਜਾਂਦੇ ਨੇ, ਇਹਨਾਂ ਤੋਂ ਮੰਗਾਂ ਕਰਦੇ ਵੀ ਸਾਡੀ ਆਹ ਮੰਗ ਪੂਰੀ ਹੋ ਜਾਵੇ, ਇਹਨਾਂ ਨੂੰ ਆਸਮਾਨ ਤੇ ਚੜਾ ਦਿੰਦੇ ਨੇ ਉਹ, ਤੇ ਫਿਰ ਜੋ ਕੁਝ ਆਪਣੇ ਸਾਹਮਣੇ ਆਉਂਦਾ ਫਿਰ ਆਪਣੇ ਕਲੀਅਰ ਸਾਹਮਣੇ ਹੀ ਹੈਗਾ ਜੋ ਇਹਨਾਂ ਦੀਆਂ ਕਰਤੂਤਾਂ ਨੇ।
ਬਾਬਾ ਜੀ ਇੱਕ
ਜਿਹੜੀ ਬੀਬੀ ਦਾ ਜ਼ਿਕਰ ਹੋ ਰਿਹਾ ਵਾ, ਉਹ ਸਾਹਮਣੇ ਆਈ ਕਿ ਨਹੀਂ ਜੀ?
ਨਹੀਂ ਹਜੇ ਤੱਕ ਦੇਖੋ, ਹਜੇ ਤੱਕ ਉਹ ਕੋਈ ਮੈਰਿਡ ਲੇਡੀ ਪਤਾ ਲੱਗਿਆ ਹੈਗੇ ਨੇ, ਪਰ ਅਜੇ ਤੱਕ ਉਹਨਾਂ ਦਾ ਕੁਝ ਨਹੀਂ ਸਾਨੂੰ ਪਤਾ ਲੱਗਿਆ, ਅਸੀਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਾਂਗੇ।
ਪ੍ਰਸ਼ਾਸਨ ਵੱਲੋਂ ਕੋਈ ਪਹੁੰਚ ਉਹਨਾਂ
ਪਰ ਇਨ ਕੇਸ ਉਹ ਮੂਹਰੇ ਆ ਜਾਂਦੇ ਨੇ ਜੋ ਵੀ ਉਹ ਭੈਣ ਜੀ ਹੈਗੇ ਨੇ, ਤਾਂ ਅਸੀਂ ਉਹਨਾਂ ਦੇ ਬਰਾਬਰ ਖੜ ਕੇ ਅੱਗੇ ਵੀ ਜੋ ਬਣਦੀ ਹੈ ਫਿਰ ਉਹ ਸਖਤ ਧਾਰਾਵਾਂ ਜੋ ਰੇਪ, ਸਿੱਧੀ ਗੱਲ ਆ ਵੀ ਰੇਪ ਦਾ ਹੀ ਫਿਰ ਤਾਂ ਬਣੂਗਾ, ਉਹ ਅਸੀਂ ਕਰਾਵਾਂਗੇ ਅਗਰ ਉਹ ਸਾਹਮਣੇ ਆ ਜਾਂਦੇ ਨੇ।
ਬਾਬਾ ਜੀ ਇੱਕ ਜਿਹੜੇ ਉਹ ਸੰਪਰਦਾਇ ਦੇ ਮੁਖੀ ਨੇ ਉੱਥੋਂ, ਉਹਨਾਂ ਨੂੰ ਇਹ ਦੱਸਿਆ ਗਿਆ ਕਿ ਬਾਬੇ ਨੂੰ ਇਹਦੀ ਗੱਦੀ ਤੋਂ ਖਾਰਜ ਕਰ ਦਿੱਤਾ, ਕਿਸੇ ਦੇ ਨਾਲ ਉਹ ਸੰਪਰਦਾਇ ਨਾਲ ਤੁਹਾਡਾ ਕੋਈ ਸੰਪਰਕ ਹੋਇਆ?
ਹਾਂਜੀ ਬਿਲਕੁਲ, ਸਾਡੇ ਸਰਪੰਚ ਸਾਹਿਬ ਕਿੱਥੇ ਨੇ, ਹਰਬੰਸ ਸਿੰਘ ਜੀ, ਇਹਨਾਂ ਨੂੰ ਧਿਆਨ 'ਚ ਹੀ ਹੈਗਾ ਕਿ ਉਹਨਾਂ ਦੇ ਜਿਹੜੀ ਸੰਬੰਧਿਤ ਕੋਈ ਸੰਸਥਾ ਵਾ ਉਹਨਾਂ ਨੇ ਇਹਨੂੰ ਇਹਦੀ ਉਹਦੇ ਤੋਂ ਕਰ ਦਿੱਤਾ ਵਾ ਖਾਰਜ।
ਐਸਐਸਪੀ ਸਾਹਿਬ ਨੇ ਹੁਣ ਜੀ ਕੀ ਕਿਹਾ ਵਾ ਤੁਹਾਨੂੰ ਇਸ ਸੰਬੰਧ ਵਿੱਚ?
ਦੇਖੋ, ਪ੍ਰਸ਼ਾਸਨ ਨੇ ਤਾਂ ਸਾਨੂੰ ਪੂਰਾ ਭਰੋਸਾ ਜਤਾਇਆ ਕਿ ਪਹਿਲਾਂ ਵੀ ਇਹਦੇ ਤੇ ਜੋ ਬਣਦਾ ਹੈਗਾ, ਪਹਿਲਾਂ ਹੀ ਆਲਰੇਡੀ ਪਰਚਾ ਹੋ ਚੁੱਕਿਆ ਵਾ, ਅੱਗੇ ਵੀ ਜੋ ਡੂੰਘਾਈ ਨਾਲ ਜਾਂਚ ਆ, ਇਹਦੀ ਕੋਈ ਹੋਰ ਕਰਤੂਤ ਸਾਹਮਣੇ ਆਵੇ ਤਾਂ ਉਹ ਵੈਰੀਫਿਕੇਸ਼ਨ ਬਾਰੇ ਉਹਦੇ ਲਈ ਵੀ ਉਹਨਾਂ ਨੇ ਸਾਨੂੰ ਭਰੋਸਾ ਮਹਿਸੂਸ ਕਰਾਇਆ ਕਿ ਜੋ ਹੈਗੀ ਹੈ ਬਣਦੀ ਉਹ ਸਖਤੀ ਨਾਲ ਕੀਤੀ ਜਾਊਗੀ ਬਿਨਾਂ ਤਰਸ ਤੋਂ ਇਸ ਸਾਧ ਦੇ ਖਿਲਾਫ।
ਮਾਸਟਰ ਮਕਾਨ ਸਿੰਘ ਜੀ।
ਤੁਸੀਂ ਉਹਦੀ ਗ੍ਰਿਫਤਾਰੀ ਦੀ ਮੰਗ ਕਰਦੇ ਹੋ ਜੀ?
ਹਾਂਜੀ, ਬਿਲਕੁਲ ਜੀ, ਬਿਲਕੁਲ, ਆਬਵੀਅਸਲੀ ਹੋਣੀ ਚਾਹੀਦੀ ਹੈ ਗ੍ਰਿਫਤਾਰੀ ਤਾਂ ਬੰਦਾ ਹੀ, ਜਦੋਂ ਹੁਣ ਆਪਾਂ ਨੂੰ ਪਤਾ ਵੀ ਇਹਦੀਆਂ ਕਰਤੂਤਾਂ ਨਸ਼ਰ ਹੋ ਗਈਆਂ ਨੇ।
ਗ੍ਰਿਫਤਾਰੀ ਦੀ ਮੰਗ ਕਰਦੇ ਹੋ?
ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਸਾਡੀ ਤਲਵੰਡੀ ਖੁਰਦ ਪਿੰਡ ਦੇ ਵਿੱਚ ਇੱਕ ਤਲਵੰਡੀ ਧਾਮ ਆ, ਜਿਸ ਦੇ ਹੈੱਡ ਦੀ ਇੱਕ ਕਥਿਤ ਵੀਡੀਓ ਪਿਛਲੇ ਕੁਝ ਦਿਨਾਂ ਤੋਂ ਵਾਇਰਲ ਹੋ ਰਹੀ ਸੀ, ਜਿਸ ਵਿੱਚ ਉਹ ਕਿਸੇ ਲੇਡੀ ਨਾਲ ਆਪੱਤੀਜਨਕ ਹਾਲਤ ਦੇ ਵਿੱਚ ਦਿਖ ਰਹੇ ਸੀ। ਜਿਸ ਤੋਂ ਬਾਅਦ ਸਾਡੇ ਕੋਲ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਲੋਕਾਂ, ਉਹਨਾਂ ਦੇ ਭਗਤ ਜਨਾਂ ਵੱਲੋਂ ਸਾਨੂੰ ਵੱਖਰੀਆਂ ਵੱਖਰੀਆਂ ਦਰਖਾਸਤਾਂ ਰਿਸੀਵ ਹੋਈਆਂ ਸੀ, ਜਿਸ ਦੇ ਸੰਬੰਧ ਵਿੱਚ ਅਸੀਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਇੱਕ 299 BNS ਧਾਰਾ ਦੇ ਤਹਿਤ ਥਾਣਾ ਦਾਖਾ ਵਿਖੇ 104 number FIR against Talwandi Dham head Swami Shankranand ਦੇ ਖਿਲਾਫ ਦਰਜ ਕੀਤੀ ਹੈ, ਜਿਸ ਦੀ ਤਫਤੀਸ਼ ਚੱਲ ਰਹੀ ਹੈ। ਤਫਤੀਸ਼ ਦੀ ਇਸ ਤਫਤੀਸ਼ ਦੀ ਲੜੀ ਦੇ ਵਿੱਚ ਸਾਨੂੰ ਵੱਖਰੇ ਵੱਖਰੇ ਅਸੀਂ ਸਬੂਤ ਕਲੈਕਟ ਕਰ ਰਹੇ ਹਾਂ। ਸੋ ਜਿਵੇਂ ਅੱਗੇ ਕੋਈ ਇਹਦੇ ਵਿੱਚ ਸਾਹਮਣੇ ਆਊਗਾ ਤਾਂ ਅਸੀਂ ਉਸ ਚੀਜ਼ ਦੇ ਬਾਰੇ ਤੁਹਾਨੂੰ ਦੱਸਾਂਗੇ।